ਮੰਡ ਸਾਹਿਬ, ਅੱਜ ਤੁਸੀਂ ਅਰੋੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋ, ਕਿਉਂਕਿ ਇਹਨਾਂ ਦੇ ਬੇਟੇ ਨੂੰ ਅੱਜ ਸ਼ਰੇਆਮ ਪਹਿਲਾਂ ਗੋਲੀਆਂ ਦੇ ਨਾਲ ਸ਼ਰੇ ਬਾਜ਼ਾਰ ਜਿਹੜਾ ਉਹ ਮਾਰ ਮੁਕਾਇਆ ਸੀਗਾ ਔਰ ਪੁਲਿਸ ਦੀ ਵੀ ਅਜੇ ਤੱਕ ਢਿੱਲੀ ਕਾਰਗੁਜ਼ਾਰੀ ਹੈ।
2 ਦਿਨ ਹੋ ਗਏ, 2 ਦਿਨ ਹੋ ਗਏ। ਦੇਖੋ ਜੀ, ਅਸੀਂ ਚਾਹੇ ਅਰੋੜਾ ਪਰਿਵਾਰ ਵਾ, ਚਾਹੇ ਕੋਈ ਹੋਰ ਆ, ਜਿੱਥੇ ਗੋਲੀ ਨਾਲ ਸਾਡੇ ਪੰਜਾਬ ਦੇ ਲੋਕ ਜਾਂ ਭਾਰਤ ਲੋਕ ਸ਼ਹੀਦ ਹੁੰਦੇ ਆ, ਚਾਹੇ ਸਾਡੇ ਫੌਜੀ ਜਵਾਨ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਅਸੀਂ ਉਹਨਾਂ ਦੇ ਘਰ ਘਰ ਜਾਂਦੇ ਆ। ਜਿਹੜੀ ਆਰਐਸਐਸ ਦੇ ਕਹਿ ਕੇ ਉਹਨਾਂ ਨੇ ਮਾਰਿਆ ਵੀ ਆਰਐਸਐਸ ਦੇ ਬੰਦੇ ਆ ਜੀ, ਆਰਐਸਐਸ ਕੋਈ ਜੁਆਇਨ ਕਰਨਾ ਪਾਪ ਨਹੀਂ ਹੈ। ਮੈਂ ਕਹਿੰਦਾ ਕੋਈ ਪਾਰਟੀ ਜੁਆਇਨ ਕਰੋ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਜਿੱਥੇ ਜਿੱਥੇ ਸੋਚ ਆ ਉੱਥੇ ਜਾਓ, ਲੇਕਿਨ ਜਿਹੜਾ ਇੱਕ ਦੂਜੇ ਨੂੰ ਮਾਰਨਾ ਉਹ ਬਹੁਤ ਵੱਡਾ ਪਾਪ ਆ। ਜਿਹੜੇ ਸ਼੍ਰੀ ਬਲਦੇਵ ਅਰੋੜਾ ਜੀ ਨੇ, ਪਰਿਵਾਰ ਬਹੁਤ ਸ਼ਰੀਫ ਆ, ਇਮਾਨਦਾਰੀ ਨਾਲ ਚੱਲ ਰਹੇ ਆ, ਆਪਣੇ ਹੋ ਸਕਦਾ ਘਰੋਂ ਪੈਸੇ ਲਾ ਲਾ ਕੇ ਬੜੇ ਬਾਊ ਜੀ ਨੇ ਇਹਨਾਂ ਨੇ ਆਪਣੀ ਸੇਵਾ ਕੀਤੀ ਆ। ਲੇਕਿਨ ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਦਾ ਵਾਂ, ਅੱਜ ਬਲਦੇਵ ਅਰੋੜਾ ਜੀ ਦਾ ਬੇਟਾ ਨਵੀਨ ਅਰੋੜਾ ਜੀ ਗਏ ਨੇ, ਕੱਲ੍ਹ ਨੂੰ ਕੋਈ ਹੋਰ ਜਾਊਗਾ, ਪਰਸੋਂ ਕੋਈ ਹੋਰ ਜਾਊਗਾ। ਇਹਨਾਂ ਨਾਲ ਸਖਤੀ, ਗੈਂਗਸਟਰ ਨੇ ਚਾਹੇ ਖਾਲਿਸਤਾਨੀ ਨੇ ਚਾਹੇ ਅੱਤਵਾਦੀ ਨੇ, ਇਹਨਾਂ ਨਾਲ ਸਖਤੀ ਇੰਨੀ ਲਿਆਓ, ਛਾਤੀ ਦੇ ਵਿੱਚ ਗੋਲੀਆਂ ਮਾਰੋ, ਕੋਈ ਲੱਤਾਂ 'ਚ ਨਹੀਂ ਮਾਰਨੀਆਂ। ਇਹ ਰੋਜ਼ ਤਰੀਕਾਂ ਤੇ ਲੈ ਕੇ ਜਾਣਾ, ਕਿਉਂਕਿ ਵਾਰ-ਵਾਰ ਪੁਲਿਸ ਦਾ ਵੀ ਟਾਈਮ ਖਰਾਬ ਹੁੰਦਾ ਵਾ, ਲਾਅ ਐਂਡ ਆਰਡਰ ਤੋਂ ਮੇਨਟੇਨ ਨਹੀਂ ਹੋ ਰਿਹਾ ਫਿਰ, ਕਿਉਂਕਿ ਜਿਹੜਾ ਇਹਨਾਂ ਦਾ ਮੁਕਾ ਦਿਓ ਇਹਨਾਂ ਨੂੰ, ਕਿਉਂਕਿ ਜਿਵੇਂ ਨਵੀਨ ਅਰੋੜਾ ਜੀ ਗੋਲੀਆਂ ਮਾਰੀਆਂ ਨੇ, ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਦੋ ਬੰਦੇ ਆਏ ਆ, ਦੋ ਬੰਦੇ ਸੀ ਨਾ ਜੀ, ਹਾਂਜੀ, ਇਸੇ ਤਰ੍ਹਾਂ ਇਹਨਾਂ ਨੂੰ ਐਨਕਾਊਂਟਰ ਕਰ ਦਿਓ। ਅਸੀਂ ਪੰਜਾਬ ਪੁਲਿਸ ਨਾਲ ਹਰ ਸਮੇਂ ਖੜੇ ਆ, ਜਿੱਥੇ ਸਾਡੀ ਲੋੜ ਆ ਪੰਜਾਬ ਪੁਲਿਸ ਸਾਡੇ ਨਾਲ ਲੈ ਕੇ ਚੱਲੇ ਸਾਨੂੰ। ਗੋਲੀ ਅਸੀਂ ਖਾਵਾਂਗੇ ਜੇ ਉਹ ਸਾਡੇ ਮਾਰਨਗੇ। ਪੰਜਾਬ ਪੁਲਿਸ ਨੂੰ ਕਹਿੰਦੇ ਤੁਸੀਂ ਪਿੱਛੇ ਰਹੋ, ਕੋਈ ਗੱਲ ਨਹੀਂ, ਅਸੀਂ ਵੀ ਸ਼ਹੀਦ ਹੋਣ ਨੂੰ ਤਿਆਰ ਆ। ਇਹ ਨਹੀਂ ਹੈਗਾ ਅਸੀਂ ਸਵੇਰੇ ਕੀਰਤਨ ਸੋਹਲਾ ਪੜ੍ਹ ਲਈਦਾ ਵਾ। ਇੱਕ ਪਰਿਵਾਰ ਨੂੰ ਨੌਕਰੀ ਮਿਲੇ, ਇੱਕ ਪਰਿਵਾਰ ਨੂੰ ਸ਼ਹੀਦ ਦਾ ਦਰਜਾ, 1 ਕਰੋੜ ਰੁਪਈਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹਨਾਂ ਤੇ ਕੋਈ ਐਲੀਗੇਸ਼ਨ ਨਹੀਂ ਹੈਗਾ ਪਰਿਵਾਰ ਦੇ ਵੀ ਇਹ ਰੰਜਿਸ਼ ਆ ਜੀ, ਫਲਾਣਾ ਜੀ, ਢਿਮਕਾਣਾ ਜੀ, ਇਹ ਨਹੀਂ ਹੈਗਾ। ਇਹ ਵਿਚਾਰੀ ਇਹ ਗੁੱਡੀ ਨੂੰ ਇੱਕ ਨੌਕਰੀ ਦਿੱਤੀ ਜਾਵੇ, ਕਿਉਂਕਿ ਇੰਨੀ ਜ਼ਿਆਦਾ ਉਮਰ ਨਹੀਂ, ਕਿਉਂਕਿ ਨੌਕਰੀ ਦਿੱਤੀ ਜਾ ਸਕਦੀ ਆ, ਐਜ ਪਰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨੌਕਰੀ ਮਿਲਣੀ ਚਾਹੀਦੀ ਆ। ਕਿਉਂਕਿ ਅਸੀਂ ਪੰਜਾਬ ਵਿੱਚ ਕਹਾਂਗੇ ਆਰਐਸਐਸ ਦੀ ਜਿਹੜੀ ਸੋਚ ਆ ਉਹ ਘਰ ਘਰ ਲੈ ਕੇ ਜਾਓ, ਕਿਉਂਕਿ ਫਿਰ ਅਸੀਂ ਦੇਖਦੇ ਆ ਵੀ ਦੋ ਬੰਦੇ ਮਾਰਦੇ ਆ, ਚਾਰ ਮਾਰ, 10 ਮਾਰਦੇ ਆ, ਆ ਜਾਓ ਫਿਰ ਜਿਹਨੇ ਆਉਣਾ, ਅਸੀਂ ਸਭ ਤੋਂ ਮੂਹਰੇ ਖੜਾਂਗੇ। ਦਾਸ ਗੁਰਸਿਮਰਨ ਸਿੰਘ ਮੰਡ ਸਭ ਤੋਂ ਪਹਿਲਾਂ ਮੂਹਰੇ ਖੜੂਗਾ, ਕਿਉਂਕਿ ਅਸੀਂ ਖਾਲਿਸਤਾਨ ਤੋਂ ਡਰਨ ਵਾਲੇ ਨਹੀਂ। ਅਸੀਂ ਬਾਂਹ ਤੇ ਪਹਿਲੇ ਲਿਖਾਇਆ ਖਾਲਿਸਤਾਨ ਮੁਰਦਾਬਾਦ। ਅਸੀਂ ਤਾਂ ਇਹਨਾਂ ਰੋਜ਼ ਭੋਗ ਪਾਈਦਾ ਵਾ। ਉਹ ਕਹਿੰਦੇ ਤੁਹਾਡਾ ਪਾਉਣਾ, ਅਸੀਂ ਕਹਿੰਦੇ ਤੁਹਾਡਾ ਰੋਜ਼ ਪਾਉਣਾ, ਕਿਉਂਕਿ ਪੰਜਾਬ ਵਿੱਚ ਸਨਾਤਨੀਆਂ ਲਈ ਅਸੀਂ ਕੰਮ ਕਰਦੇ ਕਿ ਪੂਰੇ ਭਾਰਤ ਵਿੱਚ ਕਰਦੇ ਆ ਸਨਾਤਨੀਆਂ ਲਈ ਕੰਮ, ਪੂਰੇ ਹਿੰਦੂ ਪਰਿਵਾਰਾਂ ਲਈ ਕੰਮ ਕਰਦੇ ਪਏ ਆ। ਸਾਡੇ ਸਾਧੂ ਸੰਤ ਸਮਾਜ ਸ਼੍ਰੀ ਹਰਿਦੁਆਰ ਤੋਂ, ਪੂਰੇ ਕਾਸ਼ੀ ਤੋਂ ਤੇ ਸ਼੍ਰੀ ਧੀਰੇਂਦਰ ਸ਼ਾਸਤਰੀ ਜੀ ਨਾਲ ਅਸੀਂ ਕੰਮ ਕਰਦੇ ਆ ਰਹੇ ਹਾਂ। ਲੇਕਿਨ ਸਾਨੂੰ ਬਹੁਤ ਬੜਾ ਦੁੱਖ ਆ, ਕਿਉਂਕਿ ਸ਼੍ਰੀ ਮੋਹਨ ਭਾਗਵਤ ਜੀ ਦੀ ਜਿਹੜੀ ਸੋਚ ਆ ਬਹੁਤ ਵਧੀਆ ਵਾ। ਮੈਂ 10-20 ਪ੍ਰੋਗਰਾਮ ਸ਼ਮੂਲੀਅਤ ਕੀਤੀ ਹੋਣੀ ਆ, ਮੈਂਬਰ ਨਹੀਂ ਹੈਗਾ ਮੈਂ, ਪਰ ਉਹਨਾਂ ਦੀ ਜਿਹੜੀ ਸੋਚ ਆ, ਉੱਥੇ ਜਾ ਕੇ ਦੇਖਿਆ, ਬਹੁਤ ਵਧੀਆ। ਗੁਰੂ ਗ੍ਰੰਥ ਸਾਹਿਬ ਪ੍ਰਤੀ ਸੋਚ ਵਧੀਆ ਵਾ, ਗੁਰੂਆਂ ਬਾਰੇ ਬਹੁਤ ਵਧੀਆ ਸੋਚ ਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੰਨਾ ਵਧੀਆ ਕੰਮ ਕੀਤਾ, ਸਨਾਤਨ ਲਈ ਡੰਕਾ ਵਜਾਤਾ ਪੂਰੇ ਵਿਦੇਸ਼ 'ਚ, ਦੇਸ਼ 'ਚ ਨਹੀਂ ਵਿਦੇਸ਼ਾਂ ਵਿੱਚ, ਅਬੂ ਧਾਬੀ ਵਿੱਚ ਮੰਦਿਰ ਬਣਾਇਆ। ਇਹਨਾਂ ਲੋਕਾਂ ਦੀ ਤਕਲੀਫ ਇਹ ਆ ਵੀ ਸਨਾਤਨ ਧਰਮ ਦਾ ਗ੍ਰਾਫ ਵੱਧਦਾ ਜਾ ਰਿਹਾ, ਵੀ ਪੰਜਾਬ ਵਿੱਚ ਹਿੰਦੂਆਂ ਨੂੰ ਡਰਨ ਦੀ ਲੋੜ ਨਹੀਂ, ਗੁਰਸਿਮਰਨ ਸਿੰਘ ਮੰਡ ਪਹਿਲਾਂ ਗੋਲੀ ਖਾਊਗਾ, ਮੁਕਾਬਲਾ ਵੀ ਅਸੀਂ ਕਰਾਂਗੇ। ਆ ਸਾਡਾ ਪਰਿਵਾਰ ਅਸੀਂ ਪਹਿਲੇ ਹੀ ਕਹਾਂਗੇ, ਜੇ ਮਰ ਗਏ ਸਾਡੇ ਰੋਣਾ ਨਹੀਂ, ਹੱਸਿਓ, ਕੋਈ ਗੱਲ ਨਹੀਂ, ਦੇਸ਼ ਲਈ ਸ਼ਹੀਦ ਹੋਵਾਂਗੇ। ਲੇਕਿਨ ਘਰ ਘਰ ਅਸੀਂ ਆਰਐਸਐਸ ਦੀ, ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ, ਘਰ ਘਰ ਆਰਐਸਐਸ ਦੀ ਸੋਚ ਲੈ ਕੇ ਜਾਵਾਂਗੇ, ਕਿਉਂਕਿ ਜੈ ਸ਼੍ਰੀ ਰਾਮ ਵੀ ਕਹਾਂਗੇ, ਭਗਵਾ ਵੀ ਪਹਿਨਾਵਾਂਗੇ, ਭਾਰਤ ਮਾਤਾ ਜੈ ਵੀ ਕਹਾਂਗੇ। ਇਸ ਪਰਿਵਾਰ ਦਾ ਜਿੰਨਾ ਦੁੱਖ ਵੰਡਾਇਆ ਜਾਵੇ ਓਨਾ ਘੱਟ ਆ, ਸੁੱਖ ਵੰਡਾਇਆ ਵੱਧਦਾ, ਦੁੱਖ ਵੰਡਾਇਆ ਘਟਦਾ ਵਾ। ਲੇਕਿਨ ਇਹ ਜਿਹੜੇ ਸਿਰ ਫਿਰੇ ਲੋਕ ਨੇ, ਕੁਝ ਚੁਣਿੰਦੇ ਲੋਕ ਨੇ ਜਿਹੜੇ ਪਿਸਤੌਲਾਂ ਦੀ ਨੋਕ ਤੇ ਆ ਕੇ ਬੱਚਿਆਂ ਨੂੰ ਮਾਰਦੇ ਨੇ। ਬੱਚੇ ਦਾ ਕੀ ਕਸੂਰ ਆ ਜੀ? ਤੁਸੀਂ ਸਾਨੂੰ ਮਾਰੋ ਜਿਹੜੇ ਮਾਰਨਾ, ਪੰਗਾ ਲਓ ਸਾਡੇ ਨਾਲ ਲਓ। ਇਹਨਾਂ ਵਿੱਚ ਸ਼ਰੀਫ ਪਰਿਵਾਰਾਂ ਨਾਲ ਕੀ? ਆ ਭੂਆ ਜੀ ਬੈਠੇ ਆ, ਆ ਵਿਚਾਰੇ ਨਵੀਨ ਜੀ ਦੀ ਛੋਟੀ ਬੇਟੀ, ਵੱਡੀ ਬੇਟੀ ਬੈਠੀ ਆ, ਉਹ ਛੋਟਾ ਬੇਟਾ ਵਾ, ਨੂੰਹ ਰਾਣੀ ਬੈਠੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਫਿਰੋਜ਼ਪੁਰ ਦੇ ਕਿ ਪੂਰੇ ਪੰਜਾਬ ਦਿਆਂ ਨੂੰ, ਬਈ ਸ਼ਾਂਤੀ ਬਣਾ ਕੇ ਰੱਖੋ। ਪੰਜਾਬ ਪੁਲਿਸ ਨੂੰ ਵੀ ਕਹੂੰਗਾ, ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ, ਇਹਨਾਂ ਦਾ ਮੁਕਾਬਲਾ ਕਰਕੇ ਇਹਨੂੰ ਤੁਰੰਤ ਇਹਨਾਂ ਨੂੰ ਇਨਸਾਫ ਦਿਵਾਓ, ਕਿਉਂਕਿ ਤਾਂ ਕਿ ਜਿਹੜਾ ਆਮ ਲੋਕ ਨੇ ਉਹ ਸੁਰੱਖਿਅਤ ਨਹੀਂ। ਪੰਜਾਬ ਵਿੱਚ ਹਿੰਦੂ ਤਾਂ ਬਿਲਕੁਲ ਸੁਰੱਖਿਅਤ ਨਹੀਂ ਹੈਗਾ, ਨਾ ਸਨਾਤਨੀ ਜਿਹੜਾ ਵੀ ਚਾਹੇ, ਹਿੰਦੂ ਦੇ ਵਿੱਚ ਸਾਰੇ ਸਨਾਤਨੀ ਆ ਗਏ। ਇਸ ਕਰਕੇ ਸਾਨੂੰ ਸੇਫ ਹੋਣ ਦੀ ਲੋੜ ਆ। ਭਗਵੰਤ ਮਾਨ ਜੀ, ਭਗਵੰਤ ਮਾਨ ਜੀ, ਤੁਸੀਂ ਸੀਟ ਜਿੱਤ ਲਈ ਆ, ਤੁਹਾਨੂੰ ਮੁਬਾਰਕਬਾਦ ਹੈ ਤਰਨਤਾਰਨ ਸਾਹਿਬ ਦੀ, ਲੇਕਿਨ ਸਾਡੇ ਜਿਹੜੇ ਹੱਤਿਆਵਾਂ ਹੋ ਰਹੀਆਂ, ਇਹਦੇ ਬਾਰੇ ਵੀ ਸੋਚੋ। ਜਿਨ੍ਹਾਂ ਲੋਕਾਂ ਨੂੰ ਸੁਰੱਖਿਆ ਦੀ ਲੋੜ ਆ, ਸੁਰੱਖਿਆ ਦਿਓ, ਨਾ ਕਿ ਖੋਹਵੋ ਉਹਨਾਂ ਤੋਂ। ਧੰਨਵਾਦ।
ਆਪ ਸੁਪਰੀਮੋ ਕੇਜਰੀਵਾਲ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਿਹਾ ਸੀ ਕਿ ਚੋਣਾਂ ਤੋਂ ਬਾਅਦ ਅਸੀਂ ਗੈਂਗਸਟਰਵਾਦ ਆ ਜਿਹੜੇ ਉਹ ਖਤਮ ਕਰ ਦਿਆਂਗੇ। ਔਰ ਕੀ ਲੱਗਦਾ ਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਆ, ਕੀ ਤੁਸੀਂ ਇਸ ਨੂੰ ਜੋੜਦੇ ਹੋ?
ਨਹੀਂ ਨਹੀਂ, ਇਹ ਜਿਹੜੇ ਲੋਕਾਂ ਦਾ ਦਿਮਾਗ ਫਿਰਿਆ ਨਾ ਆਰਐਸਐਸ ਮਾੜਾ, ਆਰਐਸਐਸ ਮਾੜਾ, ਆਰਐਸਐਸ ਭਾਜੀ ਕਦੇ ਮਾੜਾ ਨਹੀਂ, ਨਾ ਕੋਈ ਪਾਰਟੀ ਮਾੜੀ ਹੁੰਦੀ ਆ। ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ, ਏਜੰਡੇ ਆ ਪਾਰਟੀਆਂ ਦੇ। ਆਰਐਸਐਸ ਦਾ ਮੇਰੇ ਕੋਲ 100 ਸਾਲ ਦਾ ਹੁਣ ਅਸੀਂ ਮਨਾ ਕੇ ਹਟੇ ਆ। ਫਿਰ ਇਹ ਮੈਂ ਤਾਂ ਇਹ ਕਹਿਣਾ ਵੀ ਕੋਈ ਪਾਰਟੀ ਜੁਆਇਨ ਕਰੋ, ਜੇ ਆਰਐਸਐਸ ਜਿਹੜਾ ਜੁੜਿਆ ਜੁੜਾ, ਕਿਸੇ ਨੂੰ ਇਹ ਨਾ ਕਹੋ ਵੀ ਤੂੰ ਆਰਐਸਐਸ ਨਾਲ ਕਿਉਂ ਜੁੜਿਆ ਹੋਇਆ। ਜੁੜਨ ਦਿਓ ਭਾਈ, ਬਹੁਤ ਬਹੁਤ ਵਧਾਈ ਹੈ ਜੀ ਤੁਸੀਂ ਆਰਐਸਐਸ ਨਾਲ ਜੁੜੇ ਹੋ, ਪਰ ਇਹ ਨਹੀਂ ਹੈਗਾ ਵੀ ਮੈਂ ਕਹਾਂ ਕਾਂਗਰਸ ਨਾਲ ਕਿਉਂ ਜੁੜਿਆ ਹੋਇਆ, ਮੈਂ ਕਹਾਂ ਵੀ ਤੂੰ ਬੀਜੇਪੀ ਨਾਲ ਕਿਉਂ ਜੁੜਿਆ ਹੋਇਆ ਜਾਂ ਬੀਐਸਪੀ ਨਾਲ ਕਿਉਂ ਜੁੜਿਆ। ਇਹ ਨਹੀਂ, ਹਰ ਇੱਕ ਦਾ ਸਵਾਗਤ ਕਰਨਾ ਚਾਹੀਦਾ। 4.75 ਸਾਲ ਸਾਨੂੰ ਇਕੱਠੇ ਰਹਿਣਾ ਚਾਹੀਦਾ ਵਾ। ਜਦੋਂ 5 ਸਾਲ ਬਾਅਦ ਵੋਟਾਂ ਆਉਣਗੀਆਂ, 2-3 ਮਹੀਨੇ ਬਾਅਦ ਅੱਡ ਅੱਡ ਹੋ ਜਾਓ ਵੀ ਮੇਰੀ ਸੋਚ ਭਾਈ ਕਾਂਗਰਸ ਨਾਲ, ਮੇਰੀ ਸੋਚ ਬੀਜੇਪੀ ਨਾਲ, ਮੇਰੀ ਆਰਐਸਐਸ ਦੀ ਸੋਚ ਆ, ਅੱਡ ਅੱਡ ਹੋ ਜਾਓ। ਇਹ ਨਹੀਂ ਹੈ ਬਈ ਆਪਾਂ ਪਹਿਲੇ ਲੜੀ ਜਾਣਾ। ਲੜੋ ਨਾ, ਸ਼ਾਂਤੀ ਰੱਖੋ। ਆਹ ਪਰਿਵਾਰ ਤੇ ਲੜਕੀ ਤੇ ਪਿਤਾ ਜੀ ਤੇ ਕੀ ਬੀਤਦੀ ਹੋਊਗੀ, ਉਹ ਭੂਆ ਜੀ ਬੈਠੀ ਆ, ਨੂੰਹ ਰਾਣੀ ਬੈਠੀ ਆ, ਕੀ ਬੀਤਦੀ ਹੋਊਗੀ। ਅਸੀਂ ਜਿਉਂਦਾ ਤਾਂ ਕਰ ਨਹੀਂ ਸਕਦੇ, ਅਸੀਂ ਦੁੱਖ ਵੰਡਾ ਸਕਦੇ ਆ। ਜਿੱਥੇ ਸਾਡੀ ਲੋੜ ਆ ਸਾਨੂੰ ਲੈ ਚੱਲੋ, ਸਾਡੇ ਗੋਲੀਆਂ ਮਰਵਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਅਸੀਂ ਪਰਿਵਾਰ ਨਾਲ ਕਿ ਸਾਰੇ ਪੰਜਾਬ ਨਾਲ, ਸਾਰੇ ਭਾਰਤ ਨਾਲ ਖੜੇ ਆ। ਜੈ ਸ਼੍ਰੀ ਰਾਮ।